ਪੰਜਾਬ ਚ ਜ਼ਮੀਨਾਂ ਤੇ ਕਬਜ਼ਾ ਕਰਨ ਵਾਲਾ ਗਿਰੋ ਫੜਿਆ ਪਾਲਕਾਂ ਨੇ ਇਆਲੀ ਕਰਾਂ ਦੇ ਆਪਣੇ ਪਲਾਟ ਤੇ ਕਬਜ਼ਾ ਕੀਤਾ ناکਾਮ ਕਬਜ਼ਾ ਕਰਨ ਵਾਲੇ ਮੁਲਜ਼ਮ ਪੁਲਿਸ ਨੇ ਕੀਤੇ ਕਾਬੂ ਲੁਧਿਆਣਾ ਪਟਿਆਲਾ ਤੇ ਜਲੰਧਰ ਦੇ ਖਾਨੇ ਚਾਰੇ ਮੁਲਜ਼ਮ ਗੁਰਦੀਪ ਸਿੰਘ ਲੁਧਿਆਣਾ ਗਗਨਦੀਪ ਤੇ ਗੁਰਦੀਪ ਜਲੰਧਰ ਹਰਦੀਪ ਪਟਿਆਲਾ ਸਰਾਂਬਨਗਰ ਥਾਣੇ ਦੀ ਚੌਂਕੀ ਰਗੁਨਾਥ ਚ ਮਾਮਲਾ ਦਰਜ ਆਈਪੀਸੀ 1860 ਦੀ ਧਾਰਾ 447 511 ਤੇ 120 ਬੀ ਤਹਿਤ ਮਾਮਲਾ ਦਰਜ ਸਾਬਤਨ ਪੰਜਾਬ ਦੇ ਵਿੱਚ ਜ਼ਮੀਨਾਂ ਤੇ ਕਬਜ਼ਾ ਕਰਨ ਵਾਲਾ ਗਿਰੋ ਸਰਗਰਮ ਹੈ ਤੇ ਜੇਕਰ ਤੁਹਾਡਾ ਵੀ ਕੋਈ ਪਲਾਟ ਖਾਲੀ ਪਿਆ ਜਿੱਥੇ ਚਾਰ ਦੁਵਾਰੀ ਨਹੀਂ ਹੋਈ ਹੈ ਤਾਂ ਜਨਾਬ ਜਰਾ ਗੌਰ ਨਾਲ ਦੇਖਿਓ ਇਹ ਖਬਰ ਇੱਥੇ ਕਿਸੇ ਮਕਾਨ ਦੀ ਉਸਾਰੀ ਨਹੀਂ ਚੱਲ ਰਹੀ 4 ਤੋਂ 5 ਫੁੱਟ ਉੱਚੀ ਤਾਜ਼ਾ ਉਸਾਰੀ ਗਈ ਇਹ ਦੁਵਾਰ ਗੈਰਕਾਨੂੰਨੀ ਢੰਗ ਦੇ ਨਾਲ ਖਾਲੀ ਪਏ ਕਰੋਨਾ ਦੀ ਕੀਮਤ ਵਾਲੇ ਪਲਾਟ ਤੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਕੀਤੀ ਗਈ ਹੈ ਇਹ ਸਾਰੇ ਕਾਲੇ ਕਾਰੋਬਾਰ ਦੇ ਪਿੱਛੇ ਤਸਵੀਰਾਂ ਦੇ ਵਿੱਚ ਕੈਮਰੇ ਤੋਂ ਬਚਦੇ ਨਜ਼ਰ ਆਉਂਦੇ ਇਹ ਲੋਕ ਨੇ ਜੋ ਪੁਲਿਸ ਦੀ ਹਿਰਾਸਤ ਦੇ ਵਿੱਚ ਹੋਣ ਦੇ ਬਾਵਜੂਦ ਵੀ ਕਿਵੇਂ ਆਕੜ ਕੇ ਪੱਤਰਕਾਰਾਂ ਦੇ ਨਾਲ ਗਾਲੀ ਗਲੋਚ ਕਰ ਰਹੇ ਨੇ ਦਰਸਲ ਲੁਧਿਆਣਾ ਦੇ ਇਆਲੀ ਕਲਾ ਦੇ ਵਿੱਚ 4400 ਵਰਗ ਦੇ ਇੱਕ ਪਲਾਟ ਦੇ ਮਾਲਕਾ ਨੂੰ ਇੱਕ ਫੋਨ ਆਇਆ ਕਿ ਉਹਨਾਂ ਦੇ ਪਲਾਟ ਤੇ ਤੇਜ਼ੀ ਦੇ ਨਾਲ ਗੈਰ ਕਾਨੂੰਨੀ ਢੰਗ ਨਾਲ ਚਾਰ ਦਿਵਾਰੀ ਦੀ ਉਸਾਰੀ ਕੀਤੀ ਜਾ ਰਹੀ ਹੈ ਖਬਰ ਮਿਲਦਿਆਂ ਹੀ ਪਲਾਟ ਦੇ ਮਾਲਕ ਮੌਕੇ ਤੇ ਪਹੁੰਚੇ ਤਾਂ ਹਾਲਾਤ ਦੇਖ ਕੇ ਹੈਰਾਨ ਰਹਿ ਗਏ ਪਲਾਟ ਦੇ ਮਾਲਕ ਦੀ ਦਲੇਰੀ ਅਤੇ ਹੌਸਲੇ ਨੇ ਉਹਨਾਂ ਦੇ ਪਲਾਟ ਤੇ ਗੈਰ ਕਾਨੂੰਨੀ ਕਬਜ਼ਾ ਕਰਨ ਵਾਲਿਆਂ ਨੂੰ ਮੌਕੇ ਤੋਂ ਖਦੇੜ ਦਿੱਤਾ। ਸੂਚਨਾ ਮਿਲਦਿਆਂ ਹੀ ਪੁਲਿਸ ਹਰਕਤ ਦੇ ਵਿੱਚ ਆਈ ਅਤੇ ਉਹਨਾਂ ਨੇ ਮੌਕੇ ਤੋਂ ਇਹਨਾਂ ਲੋਕਾਂ ਨੂੰ ਕਾਬੂ ਕਰ ਲਿਆ। ਸਰ ਕੀ ਮਾਮਲਾ ਕੀ ਸੀ ਬਣਾਇਆ ਜਿਕਰ ਘਟਿਆ? ਇੱਕ ਇੱਥੇ ਕਲੋਨੀ ਪੈਂਦੀ ਹੈ ਸਿਉ ਸਿਟੀ ਦੇ ਨਾਲ ਹੀ ਉੱਥੇ ਫੈਕਟਸ ਸਿਗੇ ਕੁਝ ਉਹਦੇ ਰਿਗਾਰਡਿੰਗ ਸਾਨੂੰ ਸਟੇਟਮੈਂਟ ਹੋਈ ਥੀ ਹੈ। ਬਾਕੀ ਪੁਲਿਸ ਪ੍ਰोसीडिंग ਚੱਲ ਰਹੀ ਹੈ ਉਸ ਵੇਲੇ। ਅਫੇਅਰ ਇਨਸਟਿਚਨ ਕਰ ਰਹੇ ਸੀ ਸਰ। ਚਾਲ ਹੋਈ ਤਾਂ ਕੌਣ ਆ ਬੰਦੇ ਹੋ ਜਿਹੜੇ ਹਾਂਜੀ ਕੁਛ ਹੈਗੇ ਨੇ ਉਹ ਲੁਧਿਆਣਾ ਦੇ ਵਿੱਚੋਂ ਇੱਕ ਬੰਦਾ ਤੇ ਬਾਕੀ ਬਹਾਦੇ ਨੇ ਉਹਨਾਂ ਉੱਤੇ ਪ੍ਰਸੀਡਿੰਗ ਚੱਲ ਰਹੀਆਂ ਨੇ ਸਾਡੇ ਬੁਲਾਰਦੇ ਮਾਲਕਾਂ ਦੀ ਸ਼ਿਕਾਇਤ ਤੇ ਪੁਲਿਸ ਨੇ ਸ਼ਨੀਵਾਰ ਦੀ ਰਾਤ ਪੰਜਾਬ ਦੇਸ ਕਬਜ਼ਾ گرو ਦੇ ਖਿਲਾਫ ਐਫ ਆਈ ਆਰ ਦਰਜ ਕਰ ਲਈ ਪੁਲਿਸ ਨੇ ਸਲੇਮ ਟਾਬਰੀ ਲੁਧਿਆਣਾ ਦੇ ਗੁਰਦੀਪ ਸਿੰਘ ਰਵਿੰਦਰ ਨਗਰ ਜਲੰਧਰ ਦੇ ਗਗਨਦੀਪ ਸਿੰਘ ਭੋਗਪੁਰ ਜਲੰਧਰ ਦੇ ਗੁਰਦੀਪ ਸਿੰਘ ਅਤੇ ਪੜੌਦੀਆਂ ਪਟਿਆਲਾ ਦੇ ਹਰਦੀਪ ਸਿੰਘ ਦੇ ਖਿਲਾਫ ਆਈਪੀਸੀ ਦੀ ਧਾਰਾ 447 511 120 ਬੀ ਤਹਿਤ ਕੇਸ ਦਰਜ ਕਰਕੇ ਪੜਤਾਲ ਸ਼ੁਰੂ ਕਰ ਦਿੱਤੀ ਹੈ ਪੀੜਤਾ ਨੇ ਪੁਲਿਸ ਤੋਂ ਮੰਗ ਕੀਤੀ ਹੈ ਕਿ ਪੰਜਾਬ ਵਿੱਚ ਜ਼ਮੀਨਾਂ ਤੇ ਕਬਜ਼ਾ ਕਰਨ ਵਾਲੇ ਇਸ گروਹ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਸਕੇ ਇਲਾਕੇ ਦੇ ਵਿੱਚ ਪੁਲਿਸ ਦੀ ਮੁਸਤੈਦੀ ਅਤੇ ਫੌਰੀ ਕਾਰਵਾਈ ਦੀ ਛਲਾਗਾ ਹੋ ਰਹੀ ਹੈ ਖੈਰ ਪੌਸ਼ ਇਲਾਕੇ ਵਿੱਚ ਖਾਲੀ ਪਲਾਟ ਤੇ ਦਿਨ ਦਿਹਾੜੇ ਕਬਜ਼ਾ ਕਰਨ ਦੀ ਇਸ ਕੋਸ਼ਿਸ਼ ਨੇ ਸੱਪ ਨੂੰ ਫੇਰਾ ਕੇ ਰੱਖ ਦਿੱਤਾ ਜਿਸ ਤੇਜ਼ੀ ਦੇ ਨਾਲ ਕਈ ਕਈ ਫੁੱਟ ਕੰਦਾਂ ਦੀ ਉਸਾਰੀ ਕੀਤੀ ਗਈ ਇਸ ਤੋਂ ਇਹੀ ਜਾਪਦਾ ਹੈ ਕਿ ਪਲਾਟਾਂ ਤੇ ਕਬਜ਼ੇ ਕਰਨ ਵਾਲਾ ਐਗਰੋ ਪਹਿਲਾਂ ਵੀ ਇਸ ਤਰ੍ਹਾਂ ਕਈ ਜ਼ਮੀਨਾਂ ਤੇ ਕਬਜ਼ੇ ਕਰ ਚੁੱਕਾ ਹੈ ਜੇ ਪਲਾਟ ਮਾਲਕ ਮੌਕੇ ਤੇ ਨਾ ਆਉਂਦੇ ਨਾ ਦੇਖਦੇ ਤਾਂ ਸ਼ਾਇਦ ਖੂਨ ਪਸੀਨੇ ਦੀ ਕਮਾਈ ਨਾਲ ਬਣਾਇਆ ਇਹ 플ੌਟ ਹੱਥੋਂ ਨਿਕਲ ਜਾਂਦਾ 플ੌਟ ਮਾਲਕਾਂ ਨੇ ਮੌਕੇ ਤੇ ਪਹੁੰਚ ਕੇ ਕਾਗਜ਼ਾਤ ਪੇਸ਼ ਕਰਕੇ ਇਸ ਗਰੂ ਦਾ ਪਰਦਾ ਪਾਸ਼ ਕੀਤਾ ਹੈ ਅਤੇ ਐਫ ਆਈ ਆਰ ਵੀ ਦਰਜ ਕਰਵਾਈ ਹੈ ਹੁਣ ਸਵਾਲ ਇਹ ਉੱਠਦਾ ਹੈ ਕਿ ਆਖਰ ਇਸ ਤਰ੍ਹਾਂ ਦੇ ਗਰੂ ਕਿਵੇਂ ਵੱਧਦੇ ਫੁੱਲਦੇ ਨੇ ਅਤੇ ਕਿਸ ਦੀ ਛਾਏ ਤੇ ਕੰਮ ਕਰਦੇ ਨੇ ਸਵਾਲ ਪ੍ਰਸ਼ਾਸਨ ਤੇ ਵੀ ਉੱਠਦੇ ਨੇ ਹਾਲਾਂਕਿ ਇਸ ਮਾਮਲੇ ਵਿੱਚ ਪੁਲਿਸ ਨੇ ਮੌਕੇ ਤੇ ਕਾਰਵਾਈ ਕਰ ਦਿੱਤੀ ਪਰ ਲੋੜ ਹੈ ਇਸ ਤਰ੍ਹਾਂ ਦੇ ਗਰੂਹਾਂ ਨੂੰ ਮਾਫੀਆ ਨੂੰ ਜੜੋਂ ਖਤਮ ਕਰਨ ਦੀ ਤਾਂ ਜੋ ਖਾਲੀ ਪਏ ਪਲਾਟਾਂ ਨੂੰ ਇਸ ਤਰ੍ਹਾਂ ਦੇ ਅੰਸਰਾਂ ਤੋਂ ਮਹਿਫੂਜ਼ ਰੱਖਿਆ ਜਾ ਸਕੇ ਬਿਊਰੋ ਰਿਪੋਰਟ ਡੇਲੀ ਪੋਸਟ ਪੰਜਾਬੀ